ਵੇ ਪੁੱਤ, ਮਾਂ ਸਦਕੇ ਹੀਰਿਆ ਪੁੱਤਰਾ, ਵੇ ਮੇਰੇ ਹੀਰੇ ਪੁੱਤਾ।
rajvir jawanda ਦਾ ਬੜੇ ਹੀ ਗਮਗੀਨ ਮਾਹੌਲ 'ਚ ਸੰਸਕਾਰ ਕਰ ਦਿੱਤਾ ਗਿਆ ਹੈ। ਪੰਜ ਤੱਤਾਂ 'ਚ rajvir jawanda ਵਿਲੀਨ ਹੋ ਚੁੱਕੇ ਨੇ। rajvir jawanda ਦੇ ਮਾਸੂਮ ਪੁੱਤ ਵੱਲੋਂ ਚਿਖਾ ਨੂੰ ਅਗਨੀ ਦਿੱਤੀ ਗਈ ਹੈ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪੁੱਤ ਨੂੰ ਯਾਦ ਕਰ ਰੋਂਦੀ ਮਾਂ, ਪਤਨੀ, ਧੀ ਦਾ ਹਾਲ ਦੇਖਿਆ ਨਹੀਂ ਜਾ ਰਿਹਾ। ਮਨ ਉਦਾਸ ਹੈ, ਦਿਲ ਉਦਾਸ ਹੈ, ਅੱਖਾਂ 'ਚ ਹੰਝੂ ਨੇ, ਹਰ ਅੱਖ ਨਮ ਹੋ ਰਹੀ ਹੈ, ਹਰ ਚਿਹਰਾ ਉਦਾਸ ਹੈ, ਮੁਰਝਾਇਆ ਹੋਇਆ ਹੈ। ਚਾਰੇ ਪਾਸੇ ਗਮਗੀਨ ਮਾਹੌਲ ਹੈ। ਹਰ ਪਾਸੇ ਰਾਜਵੀਰ ਜਵੰਦੇ ਦਾ ਜ਼ਿਕਰ ਹੋ ਰਿਹਾ ਹੈ। ਭਾਵੇਂ ਕੋਈ ਵੀ ਥਾਂ ਹੋਵੇ, ਹਰ ਕਿਸੇ ਵੱਲੋਂ ਰਾਜਵੀਰ ਜਵੰਦਾ ਬਾਰੇ ਗੱਲਾਂ ਕੀਤੀਆਂ ਜਾ ਰਹੀਆਂ ਨੇ। ਅਜਿਹੇ ਬਹੁਤ ਘੱਟ ਇਨਸਾਨ ਹੁੰਦੇ ਨੇ ਜਿਨ੍ਹਾਂ ਦੀ ਇਸ ਤਰੀਕੇ ਨਾਲ ਗੱਲ ਹੁੰਦੀ ਹੈ। ਹਰ ਕੋਈ ਪਰਿਵਾਰ ਨਾਲ ਦੁੱਖ ਵੰਡਾਉਣ ਪਹੁੰਚਿਆ ਹੈ। ਲੋਕਾਂ ਦਾ ਵੱਡਾ ਇਕੱਠ ਰਾਜਵੀਰ ਜਵੰਦੇ ਦੇ ਆਖਰੀ ਵਾਰ ਦਰਸ਼ਨ ਕਰਨ ਲਈ, ਉਸ ਦੀ ਆਖਰੀ ਝਲਕ ਪਾਉਣ ਲਈ ਪਹੁੰਚਿਆ ਹੋਇਆ ਹੈ। ਆਪ ਮੁਹਾਰੇ ਲੋਕ ਰਾਜਵੀਰ ਜਵੰਦੇ ਨੂੰ ਦੇਖਣ ਲਈ ਪਹੁੰਚੇ ਨੇ, ਉਸ ਨੂੰ ਸ਼ਰਧਾਂਜਲੀ ਦੇਣ ਪਹੁੰਚੇ ਨੇ। ਰਾਜਵੀਰ ਜਵੰਦਾ ਲਈ ਹੋਇਆ ਇਹ ਇਕੱਠ ਦੱਸ ਰਿਹਾ ਕਿ ਇੰਨੀ ਛੋਟੀ ਉਮਰ ਦੇ ਵਿੱਚ ਜਵੰਦਾ ਇਸ ਦੁਨੀਆ ਚੋਂ, ਇਸ ਜਹਾਨ ਚੋਂ ਕੀ ਖੱਟ ਕੇ ਗਿਆ। ਭਾਵੇਂ ਕੋਈ ਵੀ ਵਰਗ ਹੋਵੇ, ਪੰਜਾਬੀ ਇੰਡਸਟਰੀ ਹੋਵੇ, ਹੋਰ ਕੋਈ ਸੰਸਥਾ ਹੋਵੇ ਜਾਂ ਫਿਰ ਆਮ ਲੋਕ ਹੋਣ, ਹਰ ਕਿਸੇ ਵੱਲੋਂ ਰਾਜਵੀਰ ਜਵੰਦਾ ਨੂੰ ਆਪਣੇ ਤੌਰ ਤੇ ਸ਼ਰਧਾਂਜਲੀ ਦਿੱਤੀ ਗਈ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਰਾਜਵੀਰ ਜਵੰਦਾ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਉਹਨਾਂ ਵੱਲੋਂ ਵੀ ਪਰਿਵਾਰ ਨਾਲ ਦੁੱਖ ਵੰਡਾਇਆ ਗਿਆ ਹੈ, ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ ਹੈ। ਪਰਿਵਾਰ ਤੇ ਜੋ ਇਹ ਕਹਿਰ ਟੁੱਟਿਆ, ਇਹ ਅਸਹਿ ਹੈ। ਪਰਿਵਾਰ ਲਈ ਇਸ ਦੁੱਖ ਚੋਂ ਨਿਕਲਣਾ ਬੇਹੱਦ ਮੁਸ਼ਕਿਲ ਹੈ। ਪਰਿਵਾਰ ਇਸ ਦੁੱਖ ਨੂੰ, ਦਰਦ ਨੂੰ, ਇਸ ਕਹਿਰ ਨੂੰ ਕਦੇ ਚਾਹ ਕੇ ਵੀ ਭੁਲਾ ਨਹੀਂ ਸਕੇਗਾ। ਰਾਜਵੀਰ ਜਵੰਦਾ ਇੱਕ ਅਜਿਹੇ ਵਿਲੱਖਣ ਗਾਇਕ ਸੀ ਜਿਨ੍ਹਾਂ ਦੇ ਬਹੁਤ ਸਾਰੇ ਸੱਭਿਆਚਾਰਕ ਗੀਤ ਬੇਹੱਦ ਮਕਬੂਲ ਹੋਏ। ਲੋਕਾਂ ਦੇ ਦਿਲਾਂ ਤੇ ਰਾਜਵੀਰ ਜਵੰਦਾ ਰਾਜ ਕਰ ਰਹੀ ਸੀ, ਪਰ ਕਿਸੇ ਨੇ ਇਹ ਕਦੇ ਬੁਰੇ ਤੋਂ ਬੁਰੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ ਰਾਜਵੀਰ ਜਵੰਦਾ ਇਸ ਤਰੀਕੇ ਨਾਲ ਬੇਵਕਤੀ ਅਲਵਿਦਾ ਆਖ ਜਾਣਗੇ। ਰਾਜਵੀਰ ਜਵੰਦਾ ਦਾ ਉਸ ਥਾਂ ਤੇ ਸੰਸਕਾਰ ਕੀਤਾ ਗਿਆ ਜਿਸ ਥਾਂ ਤੇ ਰਾਜਵੀਰ ਜਵੰਦਾ ਕਦੇ ਖੇਡਿਆ ਕਰਦਾ ਸੀ। ਇਸ ਥਾਂ ਤੇ ਖੇਡ ਕੇ ਰਾਜਵੀਰ ਜਵੰਦਾ ਵੱਡਾ ਹੋਇਆ। ਇਸੇ ਸਟੇਜ ਤੇ ਰਾਜਵੀਰ ਜਵੰਦਾ ਵੱਲੋਂ ਗੀਤ ਗਾ ਕੇ ਲੋਕਾਂ ਦੇ ਦਿਲਾਂ 'ਚ ਇੱਕ ਖਾਸ ਥਾਂ ਬਣਾਈ ਗਈ ਸੀ। ਇਹ ਕਦੇ ਨਹੀਂ ਸੋਚਿਆ ਸੀ ਕਿ ਰਾਜਵੀਰ ਜਵੰਦਾ ਇਸ ਤਰੀਕੇ ਨਾਲ ਪਰਿਵਾਰ ਨੂੰ, ਚਾਹਣ ਵਾਲਿਆਂ ਨੂੰ ਹਮੇਸ਼ਾ ਲਈ ਅਲਵਿਦਾ ਆਖ ਜਾਣਗੇ। jagbani ਟੀਵੀ ਲਈ ਰਾਜੇਸ਼ ਗੌਤਮ ਦੀ ਰਿਪੋਰਟ।